ਉਹ ਇਹ ਖਬਰਾਂ ਦੀ ਭੈਣ ਚੋਦ ਢੂਆ ਮਾਰੋ ਤੁਸੀਂ ਖਬਰ ਦਾ। ਕੀ ਲੈਣਾ ਦੇਣਾ ਖਬਰ ਤੋਂ ਆਪਾਂ? ਪਹਿਲਾਂ ਮੇਰੀ ਗੱਲ ਸਮਝੋ। ਨਾ, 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 ਮੈਂ ਨਹੀਂ ਮੰਨਦਾ। ਨਾ, ਮੈਂ ਸ਼ਹਿਰ ਵਾਲਿਆਂ ਦੀ ਵੀ ਸੁਣਨੀ, ਮੈਂ ਇਹਨਾਂ ਮਜ਼ਦੂਰਾਂ ਦੀ ਵੀ ਸੁਣਨੀ, ਮੈਂ ਤੁਹਾਡੀ ਵੀ ਸੁਣਨ ਨੂੰ ਤਿਆਰ ਹਾਂ। ਪਰ ਮੈਂ ਆ 10,000 ਦਾ ਚਲਾਨ ਪਹਿਲੇ ਨਹੀਂ ਸ਼ਰਾਬ।
ਉਹ ਦੀਪਕ, ਜੇ ਸਮਾਨ ਦੀ ਵੀ ਗੱਲ ਕਰੇ, ਮਾੜਾ ਮੋਟਾ ਕੋਈ ਸਮਾਨ ਲੈ ਕੇ ਜਾਂਦਾ, ਉਹਦਾ ਵੀ ਚਲਾਨ ਕੱਟਦੇ ਆ।
ਬਿਨਾਂ ਦੱਸੇ ਗੱਡੀ ਚੱਕ ਕੇ ਲੈ ਕੇ ਗਿਆ।
ਚੱਕ ਕੇ ਲੈ ਗਿਆ।
ਮੇਰੇ ਘਰ ਕੰਮ ਚੱਲਦਾ।
ਉਹ ਇਹ ਖਬਰਾਂ ਦੀ ਭੈਣ ਚੋਦ ਢੂਆ ਮਾਰੋ ਤੁਸੀਂ ਖਬਰ ਦਾ। ਕੀ ਲੈਣਾ ਦੇਣਾ ਖਬਰ ਤੋਂ ਆਪਾਂ? ਪਹਿਲਾਂ ਮੇਰੀ ਗੱਲ ਸਮਝੋ। ਨਾ, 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 ਮੈਂ ਨਹੀਂ ਮੰਨਦਾ। ਨਾ, ਮੈਂ ਸ਼ਹਿਰ ਵਾਲਿਆਂ ਦੀ ਵੀ ਸੁਣਨੀ, ਮੈਂ ਇਹਨਾਂ ਮਜ਼ਦੂਰਾਂ ਦੀ ਵੀ ਸੁਣਨੀ, ਮੈਂ ਤੁਹਾਡੀ ਵੀ ਸੁਣਨ ਨੂੰ ਤਿਆਰ ਹਾਂ। ਪਰ ਮੈਂ ਆ 10,000 ਦਾ ਚਲਾਨ ਪਹਿਲੇ ਨਹੀਂ ਸ਼ਰਾਬ।
ਉਹ ਦੀਪਕ, ਜੇ ਸਮਾਨ ਦੀ ਵੀ ਗੱਲ ਕਰੇ, ਮਾੜਾ ਮੋਟਾ ਕੋਈ ਸਮਾਨ ਲੈ ਕੇ ਜਾਂਦਾ, ਉਹਦਾ ਵੀ ਚਲਾਨ ਕੱਟਦੇ ਆ।
ਬਿਨਾਂ ਦੱਸੇ ਗੱਡੀ ਚੱਕ ਕੇ ਲੈ ਕੇ ਗਿਆ।
ਚੱਕ ਕੇ ਲੈ ਗਿਆ।
ਮੇਰੇ ਘਰ ਕੰਮ ਚੱਲਦਾ।
ਉਹ ਇਹ ਖਬਰਾਂ ਦੀ ਭੈਣ ਚੋਦ ਢੂਆ ਮਾਰੋ ਤੁਸੀਂ ਖਬਰ ਦਾ। ਕੀ ਲੈਣਾ ਦੇਣਾ ਖਬਰ ਤੋਂ ਆਪਾਂ? ਪਹਿਲਾਂ ਮੇਰੀ ਗੱਲ ਸਮਝੋ। ਨਾ, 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 ਮੈਂ ਨਹੀਂ ਮੰਨਦਾ। ਨਾ, ਮੈਂ ਸ਼ਹਿਰ ਵਾਲਿਆਂ ਦੀ ਵੀ ਸੁਣਨੀ, ਮੈਂ ਇਹਨਾਂ ਮਜ਼ਦੂਰਾਂ ਦੀ ਵੀ ਸੁਣਨੀ, ਮੈਂ ਤੁਹਾਡੀ ਵੀ ਸੁਣਨ ਨੂੰ ਤਿਆਰ ਹਾਂ। ਪਰ ਮੈਂ ਆ 10,000 ਦਾ ਚਲਾਨ ਪਹਿਲੇ ਨਹੀਂ ਸ਼ਰਾਬ।
ਉਹ ਦੀਪਕ, ਜੇ ਸਮਾਨ ਦੀ ਵੀ ਗੱਲ ਕਰੇ, ਮਾੜਾ ਮੋਟਾ ਕੋਈ ਸਮਾਨ ਲੈ ਕੇ ਜਾਂਦਾ, ਉਹਦਾ ਵੀ ਚਲਾਨ ਕੱਟਦੇ ਆ।
ਬਿਨਾਂ ਦੱਸੇ ਗੱਡੀ ਚੱਕ ਕੇ ਲੈ ਕੇ ਗਿਆ।
ਚੱਕ ਕੇ ਲੈ ਗਿਆ।
ਮੇਰੇ ਘਰ ਕੰਮ ਚੱਲਦਾ।